ਖੁਦ ਨੂੰ ਖੁਦਾ ਦਾ ਫਰਿਸ਼ਤਾ ਦੱਸਣ ਵਾਲੇ ਪ੍ਰੋਫੈਟ ਬਜਿੰਦਰ ਸਿੰਘ ਦੀ ਇੱਕ CCTV ਵੀਡੀਓ ਵਾਇਰਲ ਹੋ ਰਹੀ ਹੈ। ਫਰਵਰੀ ਮਹੀਨੇ ਦੀ ਇਹ ਵੀਡੀਓ ਹੈ, ਜਿਸ ਦੇ ਵਿੱਚ ਉਹ ਆਪਣੇ ਹੀ ਕਰਿੰਦਿਆਂ ਨੂੰ, ਆਪਣੇ ਹੀ ਲੋਕਾਂ ਨੂੰ ਬੁਰੇ ਤਰੀਕੇ ਨਾਲ ਕੁੱਟਦਾ ਨਜ਼ਰ ਆ ਰਿਹਾ ਹੈ। CCTV ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਕ ਸੋਫੇ ਤੇ ਤਿੰਨ ਮੁੰਡੇ ਬੈਠੇ ਨੇ, ਦੂਜੇ ਸੋਫੇ ਤੇ ਤਿੰਨ ਕੁੜੀਆਂ ਨੇ, ਉਹਨਾਂ ਕੋਲ ਇੱਕ ਬੱਚਾ ਵੀ ਹੈ। ਇਸੇ ਦੌਰਾਨ ਬਜਿੰਦਰ ਸਿੰਘ ਤੂੰ ਤੜਾਕ ਕਰਕੇ ਇੱਕ ਮੁੰਡੇ ਨੂੰ ਕੁੱਟਣ ਲੱਗ ਪੈਂਦਾ ਹੈ। ਉਸ ਤੋਂ ਪਹਿਲਾਂ ਉਸ ਦੇ ਫੋਨ ਵੀ ਮਾਰਦਾ ਹੈ। ਇਹ ਵੀਡੀਓ ਤਕਰੀਬਨ 6 ਮਿੰਟ ਦੀ ਹੈ, ਜਿਸ ਦੇ ਵਿੱਚ ਉਹ ਇਹਨਾਂ ਲੋਕਾਂ ਦੇ ਨਾਲ ਲੜਦਾ ਹੋਇਆ ਨਜ਼ਰ ਆਉਂਦਾ ਹੈ। ਇਹੀ ਨਹੀਂ, ਉਸ ਮੁੰਡੇ ਤੋਂ ਬਾਅਦ ਉਸ ਕੁੜੀ ਦੇ ਨਾਲ ਵੀ ਲੜਿਆ, ਜੋ ਗੋਦੀ ਦੇ ਵਿੱਚ ਇੱਕ ਬੱਚੇ ਨੂੰ ਲੈ ਕੇ ਬੈਠੀ ਹੈ। ਇਹ ਸਾਰੀ ਘਟਨਾ ਫਰਵਰੀ ਦੀ ਹੈ। ਫਰਵਰੀ ਦੇ ਵਿੱਚ ਜਦੋਂ ਕਪੂਰਥਲਾ ਥਾਣੇ ਦੇ ਵਿੱਚ ਇੱਕ 22 ਸਾਲਾ ਕੁੜੀ ਦੇ ਕਹਿਣ ਦੇ ਉੱਤੇ ਪਰਚਾ ਦਰਜ ਹੋਇਆ ਸੀ। ਜਿਨਸੀ ਸ਼ੋਸ਼ਣ ਦਾ ਜਦੋਂ ਪਰਚਾ ਦਰਜ ਹੋਇਆ, ਉਸ ਤੋਂ ਬਾਅਦ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਖੁਦ ਨੂੰ ਖੁਦਾ ਦਾ ਫਰਿਸ਼ਤਾ ਦੱਸਣ ਵਾਲੇ ਪ੍ਰੋਫੈਟ ਬਜਿੰਦਰ ਸਿੰਘ ਦੀ ਇੱਕ CCTV ਵੀਡੀਓ ਵਾਇਰਲ ਹੋ ਰਹੀ ਹੈ। ਫਰਵਰੀ ਮਹੀਨੇ ਦੀ ਇਹ ਵੀਡੀਓ ਹੈ, ਜਿਸ ਦੇ ਵਿੱਚ ਉਹ ਆਪਣੇ ਹੀ ਕਰਿੰਦਿਆਂ ਨੂੰ, ਆਪਣੇ ਹੀ ਲੋਕਾਂ ਨੂੰ ਬੁਰੇ ਤਰੀਕੇ ਨਾਲ ਕੁੱਟਦਾ ਨਜ਼ਰ ਆ ਰਿਹਾ ਹੈ। CCTV ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਕ ਸੋਫੇ ਤੇ ਤਿੰਨ ਮੁੰਡੇ ਬੈਠੇ ਨੇ, ਦੂਜੇ ਸੋਫੇ ਤੇ ਤਿੰਨ ਕੁੜੀਆਂ ਨੇ, ਉਹਨਾਂ ਕੋਲ ਇੱਕ ਬੱਚਾ ਵੀ ਹੈ। ਇਸੇ ਦੌਰਾਨ ਬਜਿੰਦਰ ਸਿੰਘ ਤੂੰ ਤੜਾਕ ਕਰਕੇ ਇੱਕ ਮੁੰਡੇ ਨੂੰ ਕੁੱਟਣ ਲੱਗ ਪੈਂਦਾ ਹੈ। ਉਸ ਤੋਂ ਪਹਿਲਾਂ ਉਸ ਦੇ ਫੋਨ ਵੀ ਮਾਰਦਾ ਹੈ। ਇਹ ਵੀਡੀਓ ਤਕਰੀਬਨ 6 ਮਿੰਟ ਦੀ ਹੈ, ਜਿਸ ਦੇ ਵਿੱਚ ਉਹ ਇਹਨਾਂ ਲੋਕਾਂ ਦੇ ਨਾਲ ਲੜਦਾ ਹੋਇਆ ਨਜ਼ਰ ਆਉਂਦਾ ਹੈ। ਇਹੀ ਨਹੀਂ, ਉਸ ਮੁੰਡੇ ਤੋਂ ਬਾਅਦ ਉਸ ਕੁੜੀ ਦੇ ਨਾਲ ਵੀ ਲੜਿਆ, ਜੋ ਗੋਦੀ ਦੇ ਵਿੱਚ ਇੱਕ ਬੱਚੇ ਨੂੰ ਲੈ ਕੇ ਬੈਠੀ ਹੈ। ਇਹ ਸਾਰੀ ਘਟਨਾ ਫਰਵਰੀ ਦੀ ਹੈ। ਫਰਵਰੀ ਦੇ ਵਿੱਚ ਜਦੋਂ ਕਪੂਰਥਲਾ ਥਾਣੇ ਦੇ ਵਿੱਚ ਇੱਕ 22 ਸਾਲਾ ਕੁੜੀ ਦੇ ਕਹਿਣ ਦੇ ਉੱਤੇ ਪਰਚਾ ਦਰਜ ਹੋਇਆ ਸੀ। ਜਿਨਸੀ ਸ਼ੋਸ਼ਣ ਦਾ ਜਦੋਂ ਪਰਚਾ ਦਰਜ ਹੋਇਆ, ਉਸ ਤੋਂ ਬਾਅਦ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਖੁਦ ਨੂੰ ਖੁਦਾ ਦਾ ਫਰਿਸ਼ਤਾ ਦੱਸਣ ਵਾਲੇ ਪ੍ਰੋਫੈਟ ਬਜਿੰਦਰ ਸਿੰਘ ਦੀ ਇੱਕ CCTV ਵੀਡੀਓ ਵਾਇਰਲ ਹੋ ਰਹੀ ਹੈ। ਫਰਵਰੀ ਮਹੀਨੇ ਦੀ ਇਹ ਵੀਡੀਓ ਹੈ, ਜਿਸ ਦੇ ਵਿੱਚ ਉਹ ਆਪਣੇ ਹੀ ਕਰਿੰਦਿਆਂ ਨੂੰ, ਆਪਣੇ ਹੀ ਲੋਕਾਂ ਨੂੰ ਬੁਰੇ ਤਰੀਕੇ ਨਾਲ ਕੁੱਟਦਾ ਨਜ਼ਰ ਆ ਰਿਹਾ ਹੈ। CCTV ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਕ ਸੋਫੇ ਤੇ ਤਿੰਨ ਮੁੰਡੇ ਬੈਠੇ ਨੇ, ਦੂਜੇ ਸੋਫੇ ਤੇ ਤਿੰਨ ਕੁੜੀਆਂ ਨੇ, ਉਹਨਾਂ ਕੋਲ ਇੱਕ ਬੱਚਾ ਵੀ ਹੈ। ਇਸੇ ਦੌਰਾਨ ਬਜਿੰਦਰ ਸਿੰਘ ਤੂੰ ਤੜਾਕ ਕਰਕੇ ਇੱਕ ਮੁੰਡੇ ਨੂੰ ਕੁੱਟਣ ਲੱਗ ਪੈਂਦਾ ਹੈ। ਉਸ ਤੋਂ ਪਹਿਲਾਂ ਉਸ ਦੇ ਫੋਨ ਵੀ ਮਾਰਦਾ ਹੈ। ਇਹ ਵੀਡੀਓ ਤਕਰੀਬਨ 6 ਮਿੰਟ ਦੀ ਹੈ, ਜਿਸ ਦੇ ਵਿੱਚ ਉਹ ਇਹਨਾਂ ਲੋਕਾਂ ਦੇ ਨਾਲ ਲੜਦਾ ਹੋਇਆ ਨਜ਼ਰ ਆਉਂਦਾ ਹੈ। ਇਹੀ ਨਹੀਂ, ਉਸ ਮੁੰਡੇ ਤੋਂ ਬਾਅਦ ਉਸ ਕੁੜੀ ਦੇ ਨਾਲ ਵੀ ਲੜਿਆ, ਜੋ ਗੋਦੀ ਦੇ ਵਿੱਚ ਇੱਕ ਬੱਚੇ ਨੂੰ ਲੈ ਕੇ ਬੈਠੀ ਹੈ।
ਇਹ ਸਾਰੀ ਘਟਨਾ ਫਰਵਰੀ ਦੀ ਹੈ। ਫਰਵਰੀ ਦੇ ਵਿੱਚ ਜਦੋਂ ਕਪੂਰਥਲਾ ਥਾਣੇ ਦੇ ਵਿੱਚ ਇੱਕ 22 ਸਾਲਾ ਕੁੜੀ ਦੇ ਕਹਿਣ ਦੇ ਉੱਤੇ ਪਰਚਾ ਦਰਜ ਹੋਇਆ ਸੀ, ਜਿਨਸੀ ਸ਼ੋਸ਼ਣ ਦਾ ਜਦੋਂ ਪਰਚਾ ਦਰਜ ਹੋਇਆ, ਉਸ ਤੋਂ ਬਾਅਦ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਖੁਦ ਨੂੰ ਖੁਦਾ ਦਾ ਫਰਿਸ਼ਤਾ ਦੱਸਣ ਵਾਲੇ ਪ੍ਰੋਫੈਟ ਬਜਿੰਦਰ ਸਿੰਘ ਦੀ ਇੱਕ CCTV video viral ਹੋ ਰਹੀ ਹੈ। ਫਰਵਰੀ ਮਹੀਨੇ ਦੀ ਇਹ ਵੀਡੀਓ ਹੈ, ਜਿਸ ਦੇ ਵਿੱਚ ਉਹ ਆਪਣੇ ਹੀ ਕਰਿੰਦਿਆਂ ਨੂੰ, ਆਪਣੇ ਹੀ ਲੋਕਾਂ ਨੂੰ ਬੁਰੇ ਤਰੀਕੇ ਨਾਲ ਕੁੱਟਦਾ ਨਜ਼ਰ ਆ ਰਿਹਾ ਹੈ। CCTV ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਕ ਸੋਫੇ ਤੇ ਤਿੰਨ ਮੁੰਡੇ ਬੈਠੇ ਨੇ, ਦੂਜੇ ਸੋਫੇ ਤੇ ਤਿੰਨ ਕੁੜੀਆਂ ਨੇ, ਉਹਨਾਂ ਕੋਲ ਇੱਕ ਬੱਚਾ ਵੀ ਹੈ। ਇਸੇ ਦੌਰਾਨ ਬਜਿੰਦਰ ਸਿੰਘ ਤੂੰ ਤੜਾਕ ਕਰਕੇ ਇੱਕ ਮੁੰਡੇ ਨੂੰ ਕੁੱਟਣ ਲੱਗ ਪੈਂਦਾ ਹੈ। ਉਸ ਤੋਂ ਪਹਿਲਾਂ ਉਸ ਦੇ ਫੋਨ ਵੀ ਮਾਰਦਾ ਹੈ। ਇਹ ਵੀਡੀਓ ਤਕਰੀਬਨ 6 ਮਿੰਟ ਦੀ ਹੈ, ਜਿਸ ਦੇ ਵਿੱਚ ਉਹ ਇਹਨਾਂ ਲੋਕਾਂ ਦੇ ਨਾਲ ਲੜਦਾ ਹੋਇਆ ਨਜ਼ਰ ਆਉਂਦਾ ਹੈ। ਇਹੀ ਨਹੀਂ, ਉਸ ਮੁੰਡੇ ਤੋਂ ਬਾਅਦ ਉਸ ਕੁੜੀ ਦੇ ਨਾਲ ਵੀ ਲੜਿਆ, ਜੋ ਗੋਦੀ ਦੇ ਵਿੱਚ ਇੱਕ ਬੱਚੇ ਨੂੰ ਲੈ ਕੇ ਬੈਠੀ ਹੈ। ਇਹ ਸਾਰੀ ਘਟਨਾ ਫਰਵਰੀ ਦੀ ਹੈ। ਫਰਵਰੀ ਦੇ ਵਿੱਚ ਜਦੋਂ ਕਪੂਰਥਲਾ ਥਾਣੇ ਦੇ ਵਿੱਚ ਇੱਕ 22 ਸਾਲਾ ਕੁੜੀ ਦੇ ਕਹਿਣ ਦੇ ਉੱਤੇ ਪਰਚਾ ਦਰਜ ਹੋਇਆ ਸੀ, ਜਿਨਸੀ ਸ਼ੋਸ਼ਣ ਦਾ ਜਦੋਂ ਪਰਚਾ ਦਰਜ ਹੋਇਆ, ਉਸ ਤੋਂ ਬਾਅਦ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਖੁਦ ਨੂੰ ਖੁਦਾ ਦਾ ਫਰਿਸ਼ਤਾ ਦੱਸਣ ਵਾਲੇ ਪ੍ਰੋਫੈਟ ਬਜਿੰਦਰ ਸਿੰਘ ਦੀ ਇੱਕ CCTV video viral ਹੋ ਰਹੀ ਹੈ। ਫਰਵਰੀ ਮਹੀਨੇ ਦੀ ਇਹ ਵੀਡੀਓ ਹੈ, ਜਿਸ ਦੇ ਵਿੱਚ ਉਹ ਆਪਣੇ ਹੀ ਕਰਿੰਦਿਆਂ ਨੂੰ, ਆਪਣੇ ਹੀ ਲੋਕਾਂ ਨੂੰ ਬੁਰੇ ਤਰੀਕੇ ਨਾਲ ਕੁੱਟਦਾ ਨਜ਼ਰ ਆ ਰਿਹਾ ਹੈ। CCTV ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਕ ਸੋਫੇ ਤੇ ਤਿੰਨ ਮੁੰਡੇ ਬੈਠੇ ਨੇ, ਦੂਜੇ ਸੋਫੇ ਤੇ ਤਿੰਨ ਕੁੜੀਆਂ ਨੇ, ਉਹਨਾਂ ਕੋਲ ਇੱਕ ਬੱਚਾ ਵੀ ਹੈ। ਇਸੇ ਦੌਰਾਨ ਬਜਿੰਦਰ ਸਿੰਘ ਤੂੰ ਤੜਾਕ ਕਰਕੇ ਇੱਕ ਮੁੰਡੇ ਨੂੰ ਕੁੱਟਣ ਲੱਗ ਪੈਂਦਾ ਹੈ। ਉਸ ਤੋਂ ਪਹਿਲਾਂ ਉਸ ਦੇ ਫੋਨ ਵੀ ਮਾਰਦਾ ਹੈ। ਇਹ ਵੀਡੀਓ ਤਕਰੀਬਨ 6 ਮਿੰਟ ਦੀ ਹੈ, ਜਿਸ ਦੇ ਵਿੱਚ ਉਹ ਇਹਨਾਂ ਲੋਕਾਂ ਦੇ ਨਾਲ ਲੜਦਾ ਹੋਇਆ ਨਜ਼ਰ ਆਉਂਦਾ ਹੈ। ਇਹੀ ਨਹੀਂ, ਉਸ ਮੁੰਡੇ ਤੋਂ ਬਾਅਦ ਉਸ ਕੁੜੀ ਦੇ ਨਾਲ ਵੀ ਲੜਿਆ, ਜੋ ਗੋਦੀ ਦੇ ਵਿੱਚ ਇੱਕ ਬੱਚੇ ਨੂੰ ਲੈ ਕੇ ਬੈਠੀ ਹੈ। ਇਹ ਸਾਰੀ ਘਟਨਾ ਫਰਵਰੀ ਦੀ ਹੈ। ਫਰਵਰੀ ਦੇ ਵਿੱਚ ਜਦੋਂ ਕਪੂਰਥਲਾ ਥਾਣੇ ਦੇ ਵਿੱਚ ਇੱਕ 22 ਸਾਲਾ ਕੁੜੀ ਦੇ ਕਹਿਣ ਦੇ ਉੱਤੇ ਪਰਚਾ ਦਰਜ ਹੋਇਆ ਸੀ, ਜਿਨਸੀ ਸ਼ੋਸ਼ਣ ਦਾ ਜਦੋਂ ਪਰਚਾ ਦਰਜ ਹੋਇਆ, ਉਸ ਤੋਂ ਬਾਅਦ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ।